ਹੈਲੋ ਗਾਇਸ, ਕੀ ਹਾਲ ਚਾਲ ਨੇ ਜਨਾਬ ਤੁਹਾਡੇ? ਹਮ
हेलो दोस्तों, कैसे हो? DeSi Vlog Malkit Kaur में आपका स्वागत है। तो happy Lohri सबको बहुत बहुत मुबारक।
जी, और आज चलेंगे बाजार, बाजार से होते हुए गांव, गांव से फिर बाजार, घर फिर बाजार से घर। ठीक है जी, तबीयत थोड़ी खराब हो रही है, <clears throat> गल
गले खराब हो रहे हैं बहुत।
सर्दी की वजह से ना ये मतलब ये हो गया। खैर कोई बात नहीं। तो मलकीत भी जा रही है तैयार होके, और मैं भी निकल रहा हूँ। मैंने कहा मैं तो तैयार ही हूँ, मलकीत तैयार हो रही है। मैंने सुबह नहा लिया था सुबह सुबह।
मैं तो अभी हाँ
फाइबर चूर ही है, पता नहीं क्यों चूर ही है, समझ नहीं आ रहा। खैर कोई नहीं, आखिर फिर देखेंगे। तो फिर निकले फिर आ जाओ।
चलो जी।
ਹੈਲੋ ਗਾਇਸ, ਤੇ ਆਪਾਂ ਆ ਗਏ ਹਾਂ ਹੁਣ ਰੇਵੜੀਆਂ ਫੁੱਲੀਆਂ ਵਾਲੀ ਦੁਕਾਨ ਤੇ, ਤੇ ਇੱਥੋਂ ਹੁਣ ਲੈਣੇ ਆ ਸੌਦਾ। ਤੇ ਫਿਰ ਕੀ ਕੀ ਲੈਣਾ ਮੈਂ
बस देखते हैं।
ਹਾਂ ਦਾ ਗਾਇਸ, ਇੱਧਰ ਆ ਗਏ ਸੀ ਸ਼ਰਮਾ ਸਵੀਟਸ ਵਿੱਚ ਜੀ, ਇੱਧਰ ਖੜੇ ਨੇ ਜੀ, ਇੱਧਰ ਆ ਗਏ ਜੀ ਅਸੀਂ। ਤੇ ਰੇੜੀਆਂ ਮੂੰਗਫਲੀਆਂ, ਇੱਧਰੋਂ ਬਰਫੀ ਵਗੈਰਾ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਤੁਹਾਡੇ? ਇਹ ਸਾਡੇ ਮਿੱਤਰ ਪ੍ਰੇਮ ਪਿਆਰ ਵਾਲੇ ਮਿੱਤਰ ਨੇ ਸਾਡੇ, ਤੇ ਅਸੀਂ ਕਿਹਾ ਵੀ ਇੱਥੋਂ ਲੈ ਕੇ ਜਾਂਦੇ ਆ ਸਮਾਨ ਤੇ ਇੱਥੋਂ ਲੈ ਲਈਏ। ਬਾਕੀ ਲਗਾਇਆ ਹੋਇਆ ਇਹਨਾਂ ਨੇ। ਤੇ ਲੈ ਲਓ ਮਲਕੀਤ, ਕੀ ਕੀ ਲੈਣਾ?
मैं कह रही थी दो पैकेट बहुत नहीं वाला।
ਆ ਪਾ ਦੇ ਛੋਟੇ ਦੋ ਪੈਕਟ,
ਨਹੀਂ ਨਹੀਂ, ਪਹਿਲਾਂ ਤੋਲ ਲੈਂਦੇ।
ਇਹਨਾਂ ਚੋਂ ਲੈ ਲਓ ਪੈਕਟ ਉਹ ਵਾਲਾ
ਕਿਹੜੇ ਵਾਲਾ?
ਕੋਈ ਲੈ ਲਓ, ਕੋਈ ਪੈਕਟ ਵੱਡਾ ਦਿਖਾਣਾ। ਇਸ ਤੋਂ ਛੋਟਾ ਕਿਹੜਾ ਪੈਕਟ ਹੈ ਬਾਬੂ?
ਛੋਟਾ ਪੈਕਟ ਦੇ ਲਓ।
ਇਸ ਤੋਂ ਛੋਟਾ ਪੈਕਟ ਕਿਹੜਾ ਹੈ? ਹਾਂ ਇਹ ਵਾਲਾ ਦੇ ਦੋ, ਇਹ ਵਾਲਾ ਲੈ ਲੈ ਛੋਟਾ ਪੈਕਟ। ਹੋਰ ਕਿਹੜਾ?
ਸੀ ਸਾਰਾ ਕੁਝ।
ਹੋਰ
और मूंगफलियां ले लो।
ਮੂੰਗਫਲੀ ਤੇ
हाँ ਪਈ ਹੈ ਛੋਟੀ।
ਉਹ ਇਹ ਨਹੀਂ ਲੈਣੀ ਯਾਰ। ਮਲਕੀਤ ਕਹਿੰਦੀ ਇਹ ਤਾਂ ਕੋਈ ਚੱਜ ਨਹੀਂ ਹੋਇਆ। ਆ ਬੈਠੀ ਹੁਣ ਪਿੱਛੇ ਮਲਕੀਤ ਕਹਿੰਦੀ ਆਪਾਂ ਸਾਰਿਆਂ ਕੋਲ ਗੱਡੀਆਂ ਨੇ, ਆਪਾਂ ਵੀ ਗੱਡੀ ਲੈ ਲਈਏ। ਮੈਂ ਕੋਈ ਗੱਲ ਨਹੀਂ, ਇੱਕ ਤਾਂ ਕਿਸੇ ਬੰਦੇ ਨੂੰ ਸ਼ੌਂਕ ਹੋਵੇ ਨਾ ਫਿਰ ਤਾਂ ਲੈ ਲੈਂਦਾ ਗੱਡੀ। ਸਾਨੂੰ
ਨਹੀਂ, ਠੰਡ ਵਾਸਤੇ ਠੀਕ ਹੈ ਗੱਡੀ।
ਠੰਡ ਵਾਸਤੇ ਠੀਕ ਹੈ। ਤੇ ਹੈਲੋ ਗਾਇਸ, ਮੇਰਾ ਫੋਨ ਆ ਗਿਆ ਤੇ ਮਲਕੀਤ ਪਾਥੀਆਂ ਨੂੰ ਦੇਖ ਰਹੀ ਹੈ। ਇਹ ਪਾਥੀਆਂ ਜਿਹੜੀਆਂ ਨੇ ਨਾ, ਮਤਲਬ ਪਿੰਡਾਂ ਦਾ ਕਲਚਰ ਹੈ। ਤੇ ਇਹ ਵੱਡੇ ਵੱਡੇ ਗੁਬਾਰੇ ਨੇ ਜਿਹੜੇ, ਗੁਬਾਰੇ ਗੁਬਾਰੇ ਇਸਮੇਂ ਪਾਥੀ ਕੋ ਰੱਖਤੇ ਹੈ ਬਾਬੂ, ਪਾਥੀ ਕੋ।
इसमें पाथी को रखते हैं।
ਤੇ ਇਹ ਕਿਹੜਾ ਪਿੰਡ ਆ ਇਹ? ਇੱਥੇ ਕਾਲ ਆ ਗਈ ਸਾਨੂੰ ਤੇ ਰੁਕਣਾ ਪੈ ਗਿਆ ਮਿੱਤਰੋ। ਦੇਖੋ ਪੰਛੀਆਂ ਦੀ ਆਵਾਜ਼ਾਂ ਸੁਣੋ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ। ਹਾਏ ਹਾਏ ਹਾਏ। ਮਲਕੀਤ ਚਲੀਏ?
ਚਲੋ।
ਅੱਜ ਧੁੱਪ ਲੱਗੀ ਤੇ ਮਲਕੀਤ ਖੜੀ ਏ, ਤੇ ਮਲਕੀਤ ਨੇ ਵੈਲਵਟ ਦਾ ਸੂਟ ਪਾਇਆ ਤੇ ਕਹਿੰਦੀ ਚਲੋ ਜਾਈਏ ਧੁੱਪ ਧੁੱਪ 'ਚ। ਚਲ ਆਜੋ ਫਿਰ, ਬੈਠੋ ਫਿਰ, ਚਲੀਏ ਆਜੋ।
ਲਓ ਜੀ, ਸਰਸੋਂ ਦੇ ਖੇਤ ਹਰੇ ਭਰੇ। ਦੋਸਤੋ, ਮਾਨ ਸਾਹਿਬ ਹੋਰਾਂ ਨੇ, ਗੁਰਦਾਸ ਮਾਨ ਸਾਹਿਬ ਹੋਰਾਂ ਨੇ ਜਿਹੜਾ ਗਾਣਾ ਗਾਇਆ ਸੀ ਨਾ ਕਿ ਅੰਬਰ ਵੇਲ ਨੀ ਸੁੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੁੱਟੇ ਤੇ। ਤੇ ਮਲਕੀਤ ਦੇਖ ਰਹੀ ਹੈ, ਇਹ ਜਿਹੜੀ ਉੱਪਰ ਵੇਲ ਹੈ ਨਾ, ਅੰਬਰ ਵੇਲ ਹੈ, ਇਹਦੀ ਜੜ ਨਹੀਂ ਹੁੰਦੀ, ਇਹ ਪੇੜਾਂ ਪੇੜ ਦੇ ਨਾਲ ਰਲ ਕੇ ਪੇੜ ਦੀ ਉਹ ਮਤਲਬ ਐਨਰਜੀ ਖਿੱਚ ਲੈਂਦੀ ਹੈ। ਵਾਹ ਜੀ ਵਾਹ, ਇਹ ਸਾਰੇ ਪੇੜ ਤੇ ਲੈ ਦੱਸ ਮਲਕੀਤ, ਹਾਏ ਹਾਏ, ਕਿਹੜੇ ਵੇਰ ਲੱਗੇ ਨੇ ਦੱਸ, ਮੈਨੂੰ ਤਾਂ ਕੋਈ ਦਿਖਣ ਨਹੀਂ ਡਿਆ ਬੇਰ। ਹੈਂ, ਇਹ ਬੇਰ ਨੇ? ਬੇਰ ਥੋੜੀ ਹੈ ਇਹ, ਇਹ ਤਾਂ ਛੋਟੇ ਛੋਟੇ ਨੇ ਬੇਰ।
ਹੈ ਬੇਰੀ
ਉਹ ਲੱਗੇ, ਉਹ ਦੇਖੋ, ਉਹ ਦੇਖੋ, ਆਹ ਦੇਖੋ।
ਕੱਚੇ ਨੇ ਜੇ ਨਾ, ਪਾਣੀ ਤੋੜਦੇ।
ਹਾਂ, ਤੇ ਇਹ ਮਾਨ ਸਾਹਿਬ ਨੇ ਇਹ ਵੇਲ ਜਿਹੜੀ ਨਾ ਅੰਬਰ ਵੇਲ, ਇਹਦੀ ਗੱਲ ਕੀਤੀ ਸੀ ਉਹਨਾਂ ਨੇ। ਵਾਹ ਜੀ ਵਾਹ, ਸ਼ੁਕਰੀਆ, ਮਿਹਰਬਾਨੀ। ਤੇ ਇਹ ਪਿੰਡ ਆ ਗਿਆ ਤੇ ਇਹ ਦੇਖੋ ਪਿੰਡ ਦਾ ਜਿਹੜਾ ਵਾਤਾਵਰਨ ਇਸ ਤਰ੍ਹਾਂ ਹੁੰਦਾ ਹੈ। ਦੇਖੋ ਚਿੜੀਆਂ ਵਿੱਚ ਤੈਰ ਰਹੀਆਂ ਨੇ ਪਾਣੀ ਦੇ ਤੇ ਆਨੰਦ ਹੀ ਲੈ ਰਹੀਆਂ ਨੇ। ਤੇ ਦੇਖੋ ਉਰਲੇ ਪਾਸੇ ਤਲਾਬ ਹੈ, ਪਰਲੇ ਪਾਸੇ ਪਿੰਡ ਹੈ। ਤੇ ਆਓ ਚੱਲੀਏ ਮਲਕੀਤ ਓਏ। ਤੇ ਤੁਹਾਨੂੰ ਦੋਸਤੋ ਦੱਸਿਆ ਨਾ ਮੈਂ, ਦਿਖਾਈ ਤੁਹਾਨੂੰ ਕਿਹੜੀ ਗੱਲ ਹੈ, ਲਾਈਟ ਨਹੀਂ ਆ ਰਹੀ, ਇੱਥੇ ਆ ਰਹੀ ਹੈ। ਬਈ ਮਾਨ ਸਾਹਿਬ ਹੋਰਾਂ ਨੇ ਇਸ ਅੰਬਰਵੇਲ ਦੀ ਗੱਲ ਕੀਤੀ ਹੈ, ਇਹਦੀ ਜੜ ਨਹੀਂ ਹੁੰਦੀ, ਜਿਹੜੇ ਪੇੜ ਤੇ ਰਹਿੰਦੀ ਹੈ ਨਾ ਉਸ ਪੇੜ ਨੂੰ ਹੀ ਆਪਣੀ ਜੜ ਬਣਾ ਲੈਂਦੀ ਹੈ। ਠੀਕ ਹੈ, ਆਜੋ ਚੱਲੀਏ, ਕਿਤੇ ਠੰਡ ਨਾ ਪੈਣ ਲੱਗ ਜਾਏ। ਤੇ ਗਾਇਸ ਆਪਾਂ ਰੁਕੇ ਆ ਥੋੜੀ ਦੇਰ ਵਾਸਤੇ, ਫਿਰ ਚਾਹ ਚੂਹ ਪੀ ਕੇ ਫਿਰ ਅੱਗੇ ਚੱਲਦੇ ਆ। ਤੇ ਦਰਅਸਲ ਅਸੀਂ ਜਦੋਂ ਬਹਾਦਰਗੜ੍ਹ ਤੋਂ ਪਿੰਡ ਜਾਂਦੇ ਹਾਂ ਤਾਂ ਫਿਰ ਥੋੜੀ ਇੱਥੇ ਸਟੇ ਕਰਦੇ ਆਪਾਂ, ਕਿਉਂਕਿ ਸਮੋਸੇ ਵਗੈਰਾ ਤੇ ਚਾਹ ਵਗੈਰਾ ਅੱਛੀ ਬਣਾਉਂਦੇ ਨੇ। ਠੀਕ ਹੈ ਜੀ, ਤੇ ਇੱਥੇ ਚਾਹ ਦਾ ਥੋੜਾ ਥੋੜਾ ਪਿਆਲਾ ਪੀ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਸ਼ੁਕਰੀਆ। ਲਓ ਦੋਸਤੋ, ਆਪਣੀ ਚਾਹ ਆ ਗਈ, ਦੋ ਕੱਪ ਬਣ ਕੇ। ਚਾਹ ਬੜੀ ਲਾਜਵਾਬ ਹੈ ਤੇ ਹੁਣ ਛਕਨੇ ਆ ਤੇ ਪੀਨੇ ਆ। ਇਹ ਚਾਹ ਦੇ ਕੱਪ ਦੇਖ ਲਓ ਤੁਸੀਂ, ਮਲਕੀਤ ਦੀ ਫੇਵਰੇਟ ਹੈ। ਪਹਿਲਾਂ ਮੈਂ ਪੀਂਦਾ ਨਹੀਂ ਸੀ, ਮਲਕੀਤ ਨੇ ਮੈਨੂੰ ਲਾਤਾ
ਨਸ਼ਾ।
ਹਾਂ ਤਾਂ ਦੋਸਤੋ ਚਾਹ ਪੀ ਲਈ ਤੇ ਫਿਰ ਆਪਾਂ ਅੱਗੇ ਚੱਲਦੇ, ਠੀਕ ਹੈ। ਆਪਾਂ ਅੰਦਰ ਆ ਗਏ ਤੇ ਪਿੱਛੇ ਮੰਮੀ ਖੜੀ ਹੈ ਤੇ ਮਲਕੀਤ ਫੋਨ ਤੇ ਗੱਲ ਲੱਗੀ ਹੈ। ਲਓ ਜੀ, ਆਪਾਂ ਅੰਦਰ ਆ ਗਏ ਤੇ ਇੱਧਰ ਆ ਗਏ ਮੰਮੀ ਦੇ ਘਰ ਤੇ ਮੰਮੀ ਫੋਨ ਤੇ ਗੱਲਾਂ ਕਰਨ ਲਈ ਦੀਦੀ ਨਾਲ। ਠੰਡ ਲੱਗੀ ਮੱਲੀ? ਤੇ ਮਲਕੀਤ ਕਹਿੰਦੀ ਇੱਥੇ ਮੰਜੀ ਡਾਹ ਲਓ ਧੁੱਪ 'ਚ।
ਹਾਂ, ਬੜੀ ਸੋਹਣੀ ਧੁੱਪ ਲੱਗ ਰਹੀ, ਠੰਡ ਨਹੀਂ ਨਾ ਰਸਤੇ 'ਚ ਹੈ।
ਅੱਛਾ ਹਾਂ ਤਾਂ ਗਾਇਸ ਮੰਮੀ ਪਕੌੜੇ ਲਿਆਈ ਏ। ਇੱਥੇ ਪਿੰਡ 'ਚ ਪ੍ਰੋਗਰਾਮ ਸੀ, ਹੈ ਨਾ?
ਮਹੱਲੇ 'ਚ ਸੀ ਨਾ।
ਅੱਛਾ ਅੱਛਾ, ਸੁਖਮਨੀ ਸਾਹਿਬ ਦਾ ਹੀ।
ਸੁਖਮਣੀ ਸਾਹਿਬ। ਸੁਖਮਣੀ ਸਾਹਿਬ ਤੇ
ਕਿੱਦਾਂ ਲੱਗ ਰਹੇ ਨੇ ਤੈਨੂੰ?
ਵਿਆਹ ਇਹਨੂੰ ਮੁੰਡਾ ਆਇਆ ਨਾ ਬਾਹਰੋਂ।
ਟੇਸਟੀ ਨੇ।
ਟੇਸਟੀ ਹੈ? ਵਾਹ ਜੀ ਵਾਹ।
ਤੇ ਗਾਇਸ, ਧੁੱਪ 'ਚ ਨਾ ਬਹੁਤ ਆਨੰਦ ਆ ਉਰੇ। ਸਿੱਧੀ ਸਿੱਧੀ ਫਰੰਟ ਤੇ ਧੁੱਪ, ਐਨ ਕੜਕ ਧੁੱਪ ਪੈ ਰਹੀ ਹੈ।
ਹਵਾ ਨਹੀਂ ਨਾ ਹੈ ਕਿਤੇ, ਘਰ ਵੀ ਖੁੱਲ੍ਹਾ ਹੈ ਨਾ ਸਾਡਾ।
ਤੇ ਮੰਮੀ ਨੂੰ ਕਿਹਾ ਸੀ ਮੈਂ ਬਹੁਤ ਨੇ ਪਕੌੜੇ, ਤੇ ਮੰਮੀ ਹੋਰ ਲੈਣ ਗਈ।
ਮੰਮੀ ਹੋਰ ਚਲੇ ਗਏ ਲੈਣ।
ਪਿੰਡ ਦੇ ਵਿੱਚ ਇਸ ਤਰ੍ਹਾਂ ਹੁੰਦਾ ਨਾ, ਮਿਲ ਵੰਡ ਕੇ ਸਾਰੇ ਖਾਂਦੇ ਨੇ, ਕਿਉਂਕਿ ਜਿੰਨੇ ਵੀ ਨਾਲ ਨਾਲ ਘਰ ਹੁੰਦੇ ਨੇ, ਜਿਵੇਂ ਕਿ ਘਰ 'ਚ ਕੋਈ ਚੀਜ਼ ਬਣੇ ਤੇ ਇੱਕ ਦੂਸਰੀ ਨੂੰ ਫਿਰ ਮਤਲਬ।
ਵੈਸੇ ਵੀ ਨਾ ਮੈਨੂੰ ਪਕੌੜੇ ਬਹੁਤ ਪਸੰਦ ਨੇ, ਮੈਂ ਤਾਂ ਖਾ ਲੈਂਦੀ ਹਾਂ ਪਕੌੜੇ।
ਤੇ ਤਕਰੀਬਨ ਜਿਹੜੇ ਜਿਹੜੇ ਘਰ ਦੇ ਵਿੱਚ ਪਿੰਡ ਵਿੱਚ ਵਿਆਹ ਹੁੰਦਾ ਜਾਂ ਕੋਈ ਫੰਕਸ਼ਨ ਹੁੰਦਾ, ਤੇ ਇਹਨਾਂ ਦੇ ਅੰਦਰ ਨਾ ਇਹ ਖਾ ਕੇ ਬਹੁਤ ਅੱਛਾ ਲੱਗ ਰਿਹਾ, ਕਿਉਂਕਿ ਇੰਗਰੀਡੀਅੰਟਸ ਪੂਰੇ ਨੇ ਇਹਦੇ ਅੰਦਰ, ਜਿੰਨਾ ਵੀ ਇਹਦੇ ਉੱਤੇ ਮਸਾਲਾ ਤੇਜ਼ ਨਹੀਂ ਹੈਗੇ ਜ਼ਿਆਦਾ, ਹੈ ਨਾ, ਅੱਛੇ ਪਕੌੜੇ।
ਹੂੰ ਆ ਸਿੰਪਲ ਨੇ ਨਾ ਬਿਲਕੁਲ। ਹੂੰ
ਤੇ ਮੰਮੀ ਨੂੰ ਅਸੀਂ ਰੋਕੇ ਤੇ ਮੰਮੀ ਫੇਰ ਲੈਣ ਚਲੀ ਗਈ। ਦੇਖ ਲਓ, ਜੋ ਖਾ ਕੇ ਮਿਲਦੇ ਆ। ਇੱਕ ਰਾਜ ਦੀ ਗੱਲ ਦੱਸਾਂ ਤੁਹਾਨੂੰ ਗਾਇਸ, ਮਲਕੀਤ ਕਹਿੰਦੀ ਹੈ ਮੈਂ ਪਕੌੜੇ ਨਹੀਂ ਖਾਣੇ, ਤੇ ਕੌਲੀ ਸਾਰੀ ਖਾਲੀ ਕਰਤੀ ਉਹਨੇ।
ਭੁੱਖ ਲੱਗਦੀ ਸੀ
ਇਹ ਖਾਂਦੀ ਨਹੀਂ ਹੁੰਦੀ, ਤਲਿਆ ਪਤਾ ਨਹੀਂ ਅੱਜ ਕਿਵੇਂ ਖਾ ਗਈ ਇਹ।
ਮੈਨੂੰ। ਹੁਣ ਬਹੁਤ ਟੇਸਟੀ ਲੱਗਦੇ ਨੇ। ਮੈਂ ਪਕੌੜੇ ਆਰ ਕੇ ਦੇ ਜਦੋਂ ਜਾਂਦੇ ਆ, ਮੈਂ ਪਕੌੜੇ ਹੀ ਖਾਂਦੀ ਆ।
ਹਾਂ ਹਾਂ,
ਮੈਨੂੰ ਹੁਣ ਬਹੁਤ ਸਵਾਦ ਲੱਗਣ ਲੱਗ ਗਏ।
ਬਾਈ ਗੋਡ।
ਪਹਿਲਾਂ ਨਹੀਂ ਸੀ ਮੈਂ ਖਾਂਦੀ, ਹੁਣ ਤਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ, ਹੁਣ ਤਾਂ ਜਿੰਨੇ ਮਰਜ਼ੀ ਦੇ ਦਿਓ ਪਕੌੜੇ।
ਹਾਂ ਹਾਂ, ਓਕੇ। ਵਿੱਚ ਕਿਸੇ ਦੀ ਕਾਲ ਆਈ, ਮੈਂ ਦੇਖਾਂ।
ਹੂੰ
ਇਹ ਮਲਕੀਤ ਬੈਠੀ ਇੱਧਰ, ਤੇ ਮਲਕੀਤ ਖੁਸ਼ ਹੋ ਰਹੀ ਹੈ।
ਸੱਚੀ ਆਤਮਾ ਪਰੇਸ਼ਾਨ ਹੋ ਗਈ।
ਤੇ ਕਹਿੰਦੇ ਨੇ ਵੀ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ।
ਇਹ ਫਿਰ ਮੈਰਿਜ ਦੀ ਹੈ ਨਾ ਰੋਟੀ।
ਵਿਆਹ ਕਿੱਥੇ ਹੈ, ਵਿਆਹ ਕਿੱਥੇ ਹੈ, ਤੇ ਸੌਦਾ ਇਹ ਆ ਗਿਆ। ਦੇਖੋ, ਆਹ ਦੇਖੋ, ਆਹ ਗਾਇਸ ਹਲਵਾ, ਪਿਆਜ਼, ਟਮਾਟਰ,
ਮੈਂ ਚੰਗਾ ਲਿਆ।
ਮਿਕਸ ਵੈਜ ਵੈਜ ਇਹ ਪਨੀਰ ਵਗੈਰਾ।
ਮਿਕਸ ਸਬ, ਇਹ ਮਿਕਸ ਵੈਜ ਹੈ, ਇਹ ਪਨੀਰ ਵਗੈਰਾ, ਬਸ ਮੂਲੀ, ਸਲਾਦ, ਸੈਲਡ, ਸਾਰਾ ਕੁਝ। ਤੇ ਮਲਕੀਤ ਵੇਖ ਕੇ ਖੁਸ਼ ਹੋ ਗਈ।
ਲੈ
ਅਜੇ ਥੋੜੀ ਦੇਰ ਪਹਿਲਾਂ ਕਹਿੰਦੀ ਮੇਰੀ ਵੀਡੀਓ ਬਣਾਓ, ਤੇ ਥਾਲੀ ਵੇਖ ਕੇ ਕਹਿੰਦੀ ਰੁਕ ਜਾਓ ਅਜੇ।
ਲੈ, ਮੈਂ ਕਿਹਾ ਹੁਣ ਰੋਟੀ ਤੇ ਖਾ ਲਈਏ।
ਅੱਛਾ
ਛਕੋ ਭਾਈ ਛਕੋ।
ਇਹ ਇਹ ਕੱਢ ਲਓ, ਬਹੁਤ ਜ਼ਿਆਦਾ
ਅੱਛਾ, ਵਾਹ ਜੀ ਵਾਹ।
ਨਾ ਕੱਢ ਦੇ ਜੋ ਖਾਣਾ ਤੁਸੀਂ ਉਹ ਰੱਖ ਲਓ।
ਇਧਰ ਕਰੀ, ਹਾਂ, ਬੜਾ ਫਰਕ ਪੈਂਦਾ ਵੀ ਥਾਲੀ ਵੇਖ ਕੇ।
ਲਿਆਓ, ਇਹ ਵੀ ਕੱਢੀਏ।
ਤੇ ਮੰਮੀ ਜਦੋਂ ਦੇ ਆਏ ਨੇ ਭੱਜੇ ਫਿਰਦੇ ਨੇ ਵੀ ਇਹ ਲੈ ਕੇ ਆਵਾਂ, ਇਹ ਲੈ ਕੇ ਆਵਾਂ, ਬਈ ਬੱਚੇ ਖਾਣਗੇ, ਹੈ ਨਾ।
ਇਹ ਚ ਪਾ ਲੈਂਦੇ ਆਪਾਂ ਥੋੜਾ ਥੋੜਾ, ਹੈ ਨਾ, ਬਾਕੀ ਮੰਮੀ ਲੈ ਜੇ।
ਹਾਂ ਹਾਂ, ਥੋੜਾ ਥੋੜਾ ਰਾਜੇ, ਬਸ ਬਸ, ਬਹੁਤ ਹੈ, ਬਹੁਤ ਹੈ,
ਇੱਕ ਬਹੁਤ ਹੈ, ਬਹੁਤ ਹੈ।
ਉਹ ਲੈ ਲੈ ਕੋਲ, ਜਿੰਨਾ ਖਾਣਾ ਰੱਖ ਲਓ।
ਹਾਂ
ਪਰ ਜ਼ਿਆਦਾ ਨਹੀਂ, ਪਕੌੜੇ ਵੀ ਖਾ ਗਏ ਆਪਾਂ ਤੇ।
ਬਸ ਬਸ, ਅਸੀਂ ਪਕੌੜੇ ਵੀ ਖਾ ਲੈਂਦੇ ਨਾ, ਤੇ ਉਹ ਚਮਚ ਨਾਲ ਪਾ ਲਓ।
ਹੋਰ ਕੀ, ਇਹ ਬੇਸ਼ਰਮਾ ਤਰ੍ਹਾਂ ਪੂਰੀ ਕੋਲੀ ਖਾਲੀ ਕਰ ਗਏ ਆ।
ਹਾਂ, ਉਹ ਚਮਚ ਦੇ ਦਿਓ ਥੋੜੀ ਜਿਹੀ।
ਚਲੋ ਕੋਈ ਗੱਲ ਨਹੀਂ। ਤੇ ਗਾਇਸ ਉਧਰ ਉਹ ਸਾਹਮਣੇ ਪੜੋਸ ਦੇ ਵਿੱਚ ਨਾ ਵਿਆਹ ਆਇਆ ਉੱਥੇ,
ਬਸ ਹਲਵਾ ਵੀ ਉਹਨਾਂ ਹੀ ਚੱਕੋ, ਹਲਵਾ ਉਹਨਾਂ ਪਾ ਲਾਂਗੇ। ਬਸ ਇਹ ਚੱਕ ਲਓ। ਹਾਂ, ਇਹ ਲੈ ਲਓ ਮੰਮੀ, ਡੋਂਗਾ ਚੱਕ ਲਓ।
ਉਹ ਦੇਖੋ ਉੱਥੇ ਉਹ ਸਾਹਮਣੇ ਵਿਆਹ ਏ, ਉਸ ਘਰ 'ਚ ਉੱਥੋਂ ਆਇਆ ਸੌਦਾ।
ਸਾਡੇ ਤੇ ਇਹੋ ਜਿਹੀ ਗੱਲ ਨਹੀਂ ਹੈ।
ਤੇ ਸਾਨੂੰ ਕਹਿੰਦੇ ਨੇ ਆ ਜਾਓ ਇੱਧਰ ਆਣ ਕੇ ਖਾ ਲਓ, ਪਰ ਹਾਏ ਹਾਏ ਹਾਏ, ਵਾਹ ਜੀ ਵਾਹ, ਹਾਏ ਹਾਏ ਹਾਏ, ਤੂੰ ਆਪਣਾ ਹਿਸਾਬ ਲਾ, ਮੇਰੀ ਖੈਰੀ।
ਉਹ ਵੀ ਸਾਨੂੰ ਇਹ ਵੀ ਟੇਸਟ ਵੇਖੀਏ ਵਿਆਹ ਦਾ। ਦੱਸੋ ਕਿੰਨੀ ਕੁ ਖਾਣੀ ਹੈ?
ਹਾਏ ਹਾਏ,
ਹਲਵਾ
ਤੁਸੀਂ ਤਸੱਲੀ ਨਾਲ ਖਾ ਲਓ, ਆਰਾਮਦਾਰੀ ਨਾਲ ਚਾਹ ਪੀ ਲਿਓ।
ਬਸ ਬਸ ਹੈ।
ਵਾਹ ਜੀ ਵਾਹ।
ਨਹੀਂ, ਚਾਹ ਤੇ ਨਾ ਹੀ ਨਾ ਲਓ ਮੰਮੀ।
ਚਾਹ ਦਾ ਤਾਂ ਨਾ ਨਾ ਨਾ, ਚਾਹ ਨਹੀਂ ਪੀਣੀ ਨਾ।
ਚਾਹ ਨਹੀਂ,
ਤੁਸੀਂ ਮੰਮੀ ਇਹ ਚੁੱਕ ਲਓ।
ਚਾਹ ਤੇ ਖਾਣੀ। ਹਲਵਾ ਤੇ ਲੈ ਜਾਓ ਆਪਣਾ ਥੋੜਾ ਥੋੜਾ।
ਹਾਏ ਹਾਏ ਹਾਏ, ਹਲਵਾ ਹਲਾ।
ਦੇਖੋ, ਮਿੱਠਾ ਤਾਂ ਆਪਾਂ ਘੱਟ ਹੀ ਖਾਣਾ ਹੈ,
ਹਾਂ ਹਾਂ, ਮਿੱਠਾ ਘੱਟ ਖਾਣਾ ਹੈ ਤੇ ਮਿੱਠਾ ਵਾਕਈ ਘੱਟ।
ਫਿਰ ਵੀ ਟੇਸਟ ਤਾਂ ਕਰਾਂਗੇ।
ਹੈ
ਟੇਸਟ ਦਾ
ਟੇਸਟ ਕਰਨਾ ਹੈ?
ਹਾਂ, ਟੇਸਟ।
ਅੱਛਾ,
ਹੈਲੋ ਮੰਮੀ, ਇਹ ਰੋਟੀਆਂ ਵੀ ਲੈ ਜਾਓ, ਬਹੁਤ ਨੇ ਨਾ, ਹਲਵਾ ਵੀ ਲਿਆਓ, ਪਲੇਟ ਇਹ ਚੁੱਕ ਲਓ।
ਵਾਹ ਜੀ ਵਾਹ,
ਮੈਂ ਤਾਂ ਇੱਕੋ ਹੀ ਖਾਣੀ ਰੋਟੀ, ਮੈਂ ਇੱਕੋ ਹੀ ਖਾਣੀ ਹੈ, ਬਹੁਤ ਨੇ।
ਕਿਆ ਬਾਤ ਹੈ ਗੁਰੂ।
ਤੁਸੀਂ ਦੋ ਖਾਣੀ ਹੈ?
ਬਸ ਮੈਂ ਵੀ ਮੋਨੀ ਹੋ ਕੇ ਖਾ ਲਾਂਗਾ।
ਆ ਜਾਓ ਫਿਰ।
ਖਾ ਲਓ ਜਿੰਨੀ ਕੁ ਲੋੜ ਹੈ ਰੋਟੀਆਂ, ਜਦੋਂ ਆਖੋਗੇ ਹੋਰ ਲੈ ਆਵਾਂਗੇ।
ਹਾਏ ਹਾਏ ਹਾਏ,
ਰਹਾ ਨਹੀਂ ਜਾ ਰਹਾ।
ਹੈਲੋ, ਆ ਚੋਪੜੀਆਂ ਦੋ
ਅੱਛਾ। ਉਹ ਨਹੀਂ ਮੰਮੀ, ਬਹੁਤ ਨੇ।
ਨਹੀਂ, ਅਸੀਂ ਚੋਪੜੀ ਨਹੀਂ ਖਾਣੀ,
ਨਹੀਂ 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 ਨਹੀਂ, ਖਾਣੀ ਨਹੀਂ ਚੋਪੜੀ। ਹਾਂ,
ਅਸੀਂ ਸੁੱਕੀ ਰੋਟੀ ਖਾਣੀ।
ਫਿਰ ਇੱਥੇ ਪਈਆਂ ਨੇ।
ਜਿਨ੍ਹਾਂ ਨੇ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ।
ਬਸ
ਤੇ ਗਾਇਸ, ਇਹ ਪਿੰਡ ਦਾ ਨਜ਼ਾਰਾ ਇਸ ਤਰ੍ਹਾਂ ਦਾ ਹੀ ਕੁਝ ਹੁੰਦਾ ਹੈ।
ਆ ਜਾਓ, ਖਾ ਲਓ ਪਹਿਲਾਂ। ਸਲਾਦ।
ਤੇ ਆ ਦੇਖੋ, ਤੇ ਆਪਾਂ ਮਿਲਦੇ ਆ
ਆਹ ਦੇਖੋ, ਛਿਲਕਿਆਂ ਵਾਲੇ ਸੀ, ਸਾਫ਼ ਕਰਕੇ ਥੋੜੇ ਥੋੜੇ ਮਲਕਾ
ਹਾਂ, ਅੱਛਾ ਅੱਛਾ।
ਕਿ ਆਨੰਦ ਲੈਣਾ ਹੀ
ਤੁਹਾਡੇ ਜੋਗੇ ਤਿਆਰ ਕੀਤੇ ਨੇ ਖਾਣ।
ਹੋਰ ਮੈਂ ਕਿਹਾ ਅਸੀਂ ਤਾਂ ਆਨੰਦ ਲੈਣ ਆਏ ਆ ਭਾਈ,
ਹਾਂ। ਨਾ ਚਾਹ ਵੀ ਮੈਂ ਲਿਆਉਂਗੀ ਬਣਾ।
ਖਾਤਰਦਾਰੀ ਦਾ।
ਖਾਤਰਦਾਰੀ ਹੋ ਰਹੀ ਪੂਰੀ।
ਅੱਛਾ, ਵਾਹ ਜੀ।
ਹੋਰ ਮੈਂ ਕਿਹਾ ਇੰਨੇ ਕੁ ਤਾਂ ਚਾਹ ਦਾ ਨਾ ਤੁਸੀਂ ਖਾਓ ਤੇ ਮੈਂ ਚਾਹ ਲਿਆਵਾਂ ਘੁੱਟ ਬਣਾ।
ਬਾਹਰ ਧੁੱਪ ਬੜੀ ਚੜੀ ਹੈ ਗਾਇਸ, ਅੰਦਰ ਆ ਕੇ ਬਹਿ ਗਏ।
ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ।
ਹੂੰ ਗੰਡਾ ਹੀ ਨਹੀਂ ਵਿੱਚੋਂ।
ਲੈ।